ਹਰਕਿਰਤ, ਉੱਠ ਮੇਰਾ ਪੁੱਤ, ਤੇਰੀ ਤੇਰੀ ਬੱਸ ਆ ਗਈ ਹੈ।
ਕੀ ਕਰਨ ਡਈ ਆ ਮਾਮਾ? ਸਕੂਲੇ ਨਹੀਂ ਜਾਣਾ? ਕੀ ਕਰਨ ਡਈ ਆ? ਠਾਲਣ ਡਈ ਆ ਤੈਨੂੰ ਉਹ।
ਬੱਸ ਆ ਗਈ ਤੇਰੀ।
ਹਾਂ, ਉੱਠ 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 ਉੱਠ, ਛੇਤੀ ਤਿਆਰ ਹੋ।
ਹਾਂ।
ਅੱਗੇ ਤੇ ਕਹਿੰਦਾ ਕਿ ਮੈਂ ਆਪੇ ਸਕੂਲੇ ਜਾਣਾ ਕਰਨਾ ਤੇ ਅੱਜ।
ਨਹੀਂ, ਕੱਲ ਤੇ ਬੜਾ ਚਾਅ ਚੜਿਆ ਸੀ, ਟਿਫਨ ਫੜੀ ਫਿਰਨ ਡਿਆ ਸੀ ਆਪਣਾ, ਬੋਤਲ ਫੜੀ ਫਿਰਨ ਡਿਆ ਸੀ।
ਆਹੋ, ਥਰਮੋਸ ਤੇ ਕੱਲ ਪਹਿਲਾਂ ਹੀ ਪਾਣੀ ਪੀਵੀ ਜਾਣ ਡਿਆ ਮੂੰਹ ਲਾ ਕੇ ਹੈਂ।
ਆਹੋ, ਕਿਸੇ ਵੱਲ ਆਉਂਦਾ ਹੀ ਨਹੀਂ ਵੀ ਮੈਂ ਕਿਸੇ ਨਾਲ ਲਾਡ ਪਿਆਰ ਵੀ ਕਰਨਾ ਵਾ।
ਬੂਟ ਪਾ ਪਾ ਕੇ ਤੇ ਤੂੰ ਬ- ਦੌੜਾਂ ਲਾਉਣ ਡਿਆ ਹਾਂ।
ਚਲੋ ਉੱਠ ਮੇਰਾ ਸ਼ੇਰ।
ਆਹੋ। ਤੇ
ਉੱਠ ਫੇਰ, ਵਰਦੀ ਪਾਓ, ਤਿਆਰ ਹੋਵੋ ਛੇਤੀ ਛੇਤੀ।
ਟਾਈਮ ਨਾ ਵੀ ਬਹੁਤ ਜ਼ਿਆਦਾ ਹੋ ਗਿਆ।
ਹੈਂ?
ਆਹ ਵੀ ਵਰਦੀ ਆ ਤੇ ਕਿੱਥੇ ਆ?
ਆ ਵਰਦੀ ਓਈ ਆ, ਵਰਦੀ ਪਾਉਣੀ ਨਾ ਸੋਹਣੀ।
ਉੱਠ ਉੱਠ ਠੀਕ ਆ।
ਇਹ ਯੂਨੀਫਾਰਮ ਆ।
ਗਲੇ ਗਲੇ ਚ ਪਾਉਣ ਵਾਲੀ ਵੀ ਆਂਦਾ।
ਥਰਮੋਸ਼ ਇੱਥੇ ਹੀ ਆ ਉਹ ਵੀ।
ਇੱਥੇ ਹੀ ਆ, ਉੱਠ।
ਉਹ ਵੀ ਇੱਥੇ ਹੀ ਆ।
ਉਹ ਪਹਿਲਾਂ ਵਰਦੀ ਪਾਓ ਨਾ, ਫੇਰ ਪਾਈ ਦੀ ਗਲੇ 'ਚ। ਆਹੋ, ਉੱਠੋ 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 ਉੱਠੋ।
ਚਲੋ।
ਉੱਠ ਮੇਰਾ ਸ਼ੇਰ ਛੇਤੀ।
ਚਲੋ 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 ਚਲੋ।
ਉੱਠੋ, ਨਹਾਈਆਂ ਧੋਈਆਂ ਕਰੋ, ਫਿਰ ਮੈਂ ਆਪਣੇ ਪੁੱਤ ਦਾ ਸਿਰ ਵਾਵਾਂ।
ਹਾਂਜੀ ਹਾਂਜੀ, ਚਲੋ ਚਲੋ, ਉੱਠੋ।
ਉਹ ਝੂਠੇ ਮੂਠੇ ਤੇ ਘਰਾੜੇ ਮਾਰਨ ਡਿਆ।
ਹਰਕੀਤ। ਉਹ
ਘਰਾੜੇ ਮਾਰਨ। ਹਰਕਿਰਤ, ਏਦਾਂ ਨਾ ਕਰ, ਬੱਸ ਦਾ ਟਾਈਮ ਹੋ ਗਿਆ ਤੇਰੀ ਦਾ। ਮੈਂ ਫਿਰ ਮਗਰ ਛੱਡ ਕੇ ਨਹੀਂ ਆਉਣਾ ਗੱਡੀ ਤੇ। ਪਹਿਲੇ ਦਿਨ ਨਾ ਲੇਟ ਕਰ ਤੂੰ, ਅੱਜ ਪਹਿਲੇ ਦਿਨ ਹੀ ਲੇਟ ਕਰਨੇ ਆ।
ਉੱਠ ਮੇਰਾ ਸ਼ੇਰ।
ਹਾਂ।
ਮੰਮੀ, ਅਸੀਂ ਵੀ ਇਦਾਂ ਹੀ ਕਰਨੇ ਆ।
ਹੋਰ ਕੀ ਹੈ, ਤੁਸੀਂ ਵੀ ਏਦਾਂ ਹੀ ਕਰਦੇ ਹੁੰਦੇ ਸੀਗੇ।
ਹਾਂ, ਠੀਕ ਆ।
ਤੁਹਾਨੂੰ ਵੀ ਏਦਾਂ ਹੀ ਠਾਲਣਾ ਪੈਂਦਾ ਹੁੰਦਾ ਸੀ, ਸਾਰੇ ਨਿਆਣੇ ਨਿੱਕੇ ਨਿੱਕੇ ਏਦਾਂ ਕਰਦੇ ਆ।
ਹਾਂ, ਚੱਲ ਉੱਠ ਹਰਕਿਰਤ।
ਏਦਾਂ ਠਾਲੀਦਾ, ਏਦਾਂ ਏਦਾਂ
ਇਦਾਂ ਇਦਾਂ ਇਦਾਂ।
ਆਹ ਕੰਮ ਹੁੰਦਾ ਹੁੰਦਾ ਸੀ ਫਿਰ।
ਏਦਾਂ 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 ਏਦਾਂ।
ਆਹ ਕੰਮ ਹੁੰਦਾ ਸੀ।
ਆਹ ਵਿਗੜ ਗਿਆ ਮੁੰਡਾ, ਵਿਗੜ ਗਿਆ। ਚਲੋ ਚਲੋ, ਸ਼ੂ ਕਰਕੇ ਆਓ।
ਸਾਡਾ ਭਲਾ ਕੀ ਕਰਦਾ? ਛੱਡੀ ਛੱਡੀ।
ਇਹ ਤੇ ਮੁੜ ਘੁੜ ਕੇ ਜਾਂਦਾ ਬੈੱਡ ਤੇ ਹੀ।
ਪਰ ਵੇਖ ਲੈਂਦੀ ਵੇਖ ਲੈਂਦੀ ਕੀ ਕਰਦਾ।
ਅੱਜ ਵੀ ਕਹਿੰਦੇ ਇਹਨੂੰ ਅਗਲੇ ਸਾਲ ਸਕੂਲੇ ਤੋਰਨਾ ਵਾ।
ਲੈ,
ਓਏ।
ਅਗਲੇ ਸਾਲ ਤੇ ਇਹਨੇ ਹੋਰ ਵਿਗੜ ਜਾਣਾ ਵਾ। ਆਹ ਵੇਖੋ,
ਉੱਠ ਹਰਕਿਰਤ, ਸਕੂਲੇ ਨਹੀਂ ਜਾਣਾ ਬਾਊ?
ਉੱਠ ਫਿਰ, ਮੇਰੇ ਪੁੱਤ ਨੇ ਚੀਜ਼ੀ ਕਿਹੜੀ ਖਾਣੀ ਆ ਦੱਸ, ਨਾਲ ਚੀਜ਼ੀ ਵੀ ਦਵਾਂਗੇ।
ਉੱਠੋ ਉੱਠੋ ਉੱਠੋ।
ਓਏ ਕਰਾੜੇ ਵਿੱਚ।
ਜਾਣ ਕੇ ਘਰਾੜੇ ਮਾਰਨ ਡਿਆ ਹੈ, ਵੇਖ ਇਹਦੇ ਵੱਲ। ਲਓ ਜੀ, ਹਰਕਿਰਤ ਸਾਡਾ ਹੋ ਗਿਆ ਜੀ ਤਿਆਰ ਤੇ ਹਰਕਿਰਤ ਨੇ ਜੂੜੀ ਕਰ ਲਈ ਆ। ਕਿਰਤ, ਓਏ ਕਿਰਤ, ਹਰਕਿਰਤ ਫੋਨ 'ਚ ਵੜਿਆ ਆ ਸਵੇਰੇ ਸਵੇਰੇ।
ਇਹ ਤਾਂ ਬੜਿਆ ਫੋਨ ਦੇ ਵਿੱਚ।
ਕੋਈ ਗੱਲ ਨਹੀਂ, ਆਪੇ ਛੁੱਟ ਜੂਗਾ ਹੌਲੀ ਹੌਲੀ।
ਨਾ ਅੱਜ ਹਰਕਿਰਤ ਦੇ ਵਿੱਚੋਂ ਕਿਹਦੀ ਯਾਦ ਆਉਣ ਡਈ ਭਲਾ?
ਕਿਹਦੀ ਯਾਦ ਆਉਂਦੀ ਹਰਕਿਰਤ ਦੇ ਵਿੱਚ?
ਨਵ ਦੀ ਤੇ ਵਿੱਕੇ ਦੀ।
ਨਵ ਦੀ ਤੇ ਵਿੱਕੇ ਦੀ। ਅੱਜ ਕਿੰਨੇ ਸਾਲਾਂ ਬਾਅਦ ਮੰਮੀ ਇਹ ਸੀਨ ਚੇਤੇ ਹੋਇਆ ਦੁਬਾਰਾ ਫੇਰ ਹੈ।
ਆਹੋ, ਤੇ ਹੋਰ ਕੀ ਹੈ।
ਵੇਖ ਲਾ, ਹੁਣ ਤੀਹ ਤੀਹ ਸਾਲ ਤੇ ਸਾਡੀ ਉਮਰ ਹੀ ਹੋ ਗਈ ਆ
ਚਲੋ ਪੁੱਤ, ਤੁਸੀਂ ਹੁਣ ਬੈਠੋ, ਸ਼ਰਟ ਪਾਓ।
ਆਹੋ।
ਤੇ ਕਿੰਨੀ ਸਾਲ ਦੀ ਉਮਰ ਸੀ ਮੇਰੀ ਜਦੋਂ ਮੈਂ ਸਕੂਲੇ ਗਿਆ ਹਾਂ?
ਤਿੰਨ ਚੌਵਾਂ ਸਾਲਾਂ ਦਾ ਜਦੋਂ ਪਾਇਆ ਸੀ।
ਚਾਰ ਸਾਲ ਦਾ ਹਾਂ ਉਦੋਂ ਮੈਂ।
ਹੂੰ, ਤੇ ਵਿੱਕੇ ਨੂੰ ਵੀ ਚਾਰ ਸਾਲ ਦੇ ਨੇ।
ਠੀਕ ਆ। ਮਤਲਬ ਕਿ ਮੇਰਾ ਜਨਮ ਫਿਰ ਹੋਇਆ ਸੀ ਚੁਰਾਨਵੇਂ ਚ, ਅਠਾਨਵੇਂ ਚ ਸਕੂਲੇ ਪਾਇਆ ਸੀ ਮੈਨੂੰ ਫਿਰ।
ਅਠਾਨਵੇਂ ਚ ਕਿਤੇ ਕੋਈ ਨਹੀਂ ਲੈ ਜਾ।
ਅਠਾਨਵੇਂ ਚ। ਤੇ ਮੈਂ ਫਿਰ ਨਰਸਰੀ ਚ ਕਿੱਥੇ ਗਿਆ, ਸਰਕਾਰੀ ਸਕੂਲੇ ਕਿ ਜਾਂ ਪ੍ਰਾਈਵੇਟ?
ਨਹੀਂ, ਪ੍ਰਾਈਵੇਟ ਸਿੰਘੋ ਵਾਲੇ।
ਸਿੰਘੋਵਾਲ।
ਹਾਂ,
ਠੀਕ ਠੀਕ ਠੀਕ। ਉਦੋਂ ਆਪਣੇ ਇਲਾਕੇ ਦਾ ਉਹ ਹੀ ਸਾਰਿਆਂ ਤੋਂ ਫੇਮਸ ਸਕੂਲ ਸੀ, ਸਾਰੇ ਬੱਚੇ ਉੱਥੇ ਜਾਂਦੇ ਸੀ ਹਨਾ।
ਉਹ ਹੀ ਸਾਰੇ ਉੱਥੇ ਬੱਚੇ ਜਾਂਦੇ ਹੁੰਦੇ। ਕੋਈ ਨੀ ਪੁੱਤ, ਏਦਾਂ ਏਦਾਂ ਨਹੀਂ ਪੈਣੀ, ਖਲੋ ਜੋ, ਏਦਾਂ ਏਦਾਂ ਏਦਾਂ।
ਏਦਾਂ ਕਰਕੇ ਚਾਵਾ ਚਾਵਾ ਚੇ ਹਰਕਿਰਤ ਬੀਬੀ ਕੇ ਬਟਨ ਡਿਆ ਮਿਲਾਉਣ ਹੈ।
ਹਾਂ,
ਮੰਮਾ ਡਈ ਆ ਪਰੌਂਠੀ ਲਾਉਣ ਤੇ ਹਰਕਿਰਤ ਕਹਿੰਦਾ ਬੀਬੀ ਹੁਣ ਬਟਨ ਤੁਸੀਂ ਮੈਨੂੰ ਮੇਲ ਦੋ ਹਨਾ।
ਆਹੋ ਤੇ ਹੋਰ ਕੀ।
ਤੇ ਪੈਂਟ ਲਾਉਣ ਨਹੀਂ ਡਈ, ਪੈਂਟ ਦੇ ਵਿੱਚ ਕਮੀਜ਼ ਦੇਣ ਡਈ ਆ, ਕਹਿੰਦਾ ਪੈਂਟ ਕੋ ਲਾਉਣ ਡਈ ਆ।
ਨਹੀਂ ਲਾਉਣ ਨਹੀਂ ਡਈ। ਕਮੀਜ਼ ਪੈਂਟ ਨਹੀਂ ਲਾ।
ਤੇ ਕੇਸ ਕੀ ਫਿਰ ਦਾਦੂ ਕੋ ਬਣਾਉਣੀ ਆ ਕਿ ਆਪੇ ਬੰਨਣੀ ਆ? ਕਿਰਤ, ਕੇਸ ਕੀ ਮੈਂ ਬੰਨ ਕੇ ਦਵਾਂ ਬੀਬੀ ਕਿ ਦਾਦੂ?
ਕੇਸ ਕੀ ਕਿੰਨੇ ਬੰਨ ਕੇ ਦੇਣੀ ਹੈ? ਕਿਹਦੇ ਕੋ ਬਣਾਉਣੀ ਹੈ?
ਮੈਂ ਮੈਂ ਬੰਨ ਦੇਣਾ, ਠੀਕ ਆ।
ਆਹ ਥੱਲੇ ਵੀ ਕਾਕੇ ਆ ਇਧਰੋਂ ਬਾਹਰ ਨਿਕਲਿਆ ਇੱਕ ਜਗਾਟ।
ਸਵਾਰੇ ਕਰਦਾ।
ਲੋ ਜਾ, ਵੀਡੀਓ ਮਿਲਣ ਡਈ ਹੈ ਨਾ ਉਹਦੇ। ਬਾਬਾ
ਓ
ਬਾਬਾ ਡਿੱਗ ਗਿਆ?
ਡੇਗ।
ਕਿੱਥੇ ਡਿੱਗ ਗਿਆ ਤੇਰਾ ਬਾਬਾ?
ਹੋਏ, ਫੋਨ ਚ।
ਬਾਬਾ ਡਿੱਗ ਗਿਆ।
ਫੋਨ 'ਚ, ਫੋਨ 'ਚ ਉਹ ਵੇਖ ਲਓ।
ਕੋਈ ਨਹੀਂ ਕੋਈ ਨਹੀਂ ਕੋਈ ਨਹੀਂ।
ਇਹ ਦੂਜਾ ਬਾਬਾ ਹੀ, ਉਹ ਦੂਜਾ ਬਾਬਾ ਹੀ ਹੈ ਉਹ।
ਓ ਹੋਏ,
ਹਾਏ ਹਾਏ, ਚੱਲ ਕੋਈ ਗੱਲ ਨੀ।
ਹਾਂ,
ਆਹੋ, ਡਿੱਗ ਗਿਆ ਵਾ। ਇੱਧਰ ਬੁੱਗੀ ਦੇ ਆਉਣ ਕਰ।
ਚਲੋ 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 ਮੰਮਾ ਛੇਤੀ।
ਆਹੋ। ਹੈਂ,
ਹੂੰ,
ਇੱਧਰ ਮਗਰੋਂ ਸਿੱਧੀ ਕਰਨਾ। ਇਹ ਚੱਲ ਚੱਲ, ਮੇਲ ਹੁਣ, ਮੇਲ ਮੇਲ ਮੇਲ।
ਠੀਕ ਆ।
ਜਦੋਂ ਨਾ ਤੁਸੀਂ ਨਿੱਕੇ ਨਿੱਕੇ ਹੁੰਦੇ ਸੀ ਨਾ, ਉਦੋਂ ਇਹ ਉੱਠਣਾ ਤੇ ਉਦੋਂ ਕਿਹੜੇ ਗੈਸ ਸੀ, ਚੁੱਲ੍ਹੇ ਬਾਲ ਕੇ ਪਹਿਲਾਂ ਚਾਹ ਬਣਾਉਣੀ, ਨਾਲ ਹੀ ਪਰੌਂਠੀਆਂ ਲਾ ਲੈਣੀਆਂ ਫਿਰ ਤੇ ਟਿਫਨ 'ਚ ਪਾ ਕੇ
ਹਾਂਜੀ ਹਾਂਜੀ। ਅੱਛਾ।
ਤੇ ਬੀੜੇ ਸਿੱਧਾ ਆ ਬੀੜੇ।
ਬਾਅਦ 'ਚ ਮੁੜ ਕੇ ਤੁਹਾਨੂੰ ਠਾ ਲੈਣਾ ਵੀ ਉੱਠੋ।
ਹਾਂ, ਬੀੜੇ ਵੇਖ ਲਾ, ਪੁਰਾਣੇ ਜ਼ਮਾਨੇ ਦੇ ਲਫ਼ਜ਼ ਬੀੜੇ, ਬਟਨ ਹਨਾ।
ਵੀੜੇ।
ਬਾਅਦ ਚ ਪਤਾ ਕਰ ਆ ਬਾ ਬੀੜੀਏ।
ਹਾਂਜੀ ਕਿਰਨ ਜੀ, ਪਰੌਂਠੀਆਂ ਬਾਨੀਆਂ ਹੋ ਗਈਆਂ ਫਿਰ ਸ਼ੁਰੂ।
ਹੋਰ।
ਹੂੰ, ਅੱਜ ਮੁੰਡਾ ਪਹਿਲੇ ਦਿਨ ਸਕੂਲੇ ਚੱਲਿਆ ਆ ਹੈ।
ਅਜੇ ਨਵੀ ਅੱਜ ਦਾ ਸ਼ਡਿਊਲ ਲਿਖ ਕੇ ਦੇਣਾ ਟੀਚਰਾਂ ਨੇ ਕਿ ਡੇਲੀ ਟਿਫਨ ਦੇ ਵਿੱਚ ਕੀ ਜਾਣਾ ਕਰਨਾ ਵਾ।
ਅੱਛਾ, ਅੱਜ ਅਸੀਂ ਆਪਣੀ ਮਰਜ਼ੀ ਨਾਲ ਪਹਿਲਾਂ ਘੱਲਣ ਲੱਗੇ ਆ।
ਅੱਜ ਅਸੀਂ ਆਪਣੀ ਮਰਜ਼ੀ ਨਾਲ ਭੇਜਣ ਲੱਗੇ ਹਾਂ।
ਅੱਛਾ।
ਤੇ ਇੱਕ ਸਾਡਾ ਟਾਈਮ ਸੀ ਕਿ ਰੋਜ਼ ਪਰੌਂਠੀ ਵੀ ਚੱਲ ਸਕਦੀ ਸੀ,
ਹਾਂ, ਚਾਰ ਦੇ ਨਾਲ ਪਰੌਂਠੀ ਹਨਾ, ਚਾਰ ਦੇ ਨਾਲ।
ਉਹ ਵੀ ਚਾਰ ਦੇ ਨਾਲ।
ਅਖਬਾਰ 'ਚ ਲਪੇਟ ਕੇ ਤੇ ਉਹਦੇ 'ਚ ਪਾ ਲੈਣੀ, ਲਿਫਾਫੇ 'ਚ ਬੰਨ ਕੇ ਚੱਲ ਬਸਤੇ 'ਚ।
ਸਹੀ ਗੱਲ ਆ। ਕਾਗਜ਼ ਤੇ ਲਵੇਟਦੇ ਨੇ ਜਾਂ ਅਖਬਾਰ ਚ ਲਵੇਟ ਕੇ ਤੇ ਉਹਨਾਂ ਨੂੰ ਲਿਫਾਫਾ ਪਾ ਕੇ ਤੇ ਬੈਗ ਦੇ ਵਿੱਚ ਤੁਰ ਪੈਣਾ ਹਨਾ,
ਹਾਂ।
ਲਿਫਾਫੇ 'ਚ ਲਪੇਟ ਦੇਣੀ ਕਿ ਸੁੱਕੇ ਨਾ ਰੋਟੀ।
ਸੁੱਕੇ ਨਾਲ। ਤੇ ਅੱਜ ਕੱਲ ਵੇਖ ਲਾ ਹੈ।
ਤੇ ਟਾਈਮ ਟਾਈਮ ਦਾ ਫਰਕ ਹੈ, ਬਾਅਦ ਵਿੱਚ ਆ ਗਏ ਪਲਾਸਟਿਕ ਦੇ ਟਿਫਨ, ਫਿਰ ਸਟੀਲ ਦੇ।
ਹਾਂ। ਹੂੰ, ਤੇ ਹੁਣ ਸਟੀਲ ਦੇ ਚੱਲਦੇ ਆ।
ਹੈ ਤੇ ਸਟੀਲ ਦੇ ਆ ਤੇ ਥੋੜਾ ਜਿਹਾ ਐਡਵਾਂਸ ਹੋ ਗਿਆ। ਅੱਜ ਕੱਲ ਤੇ ਬੱਚਿਆਂ ਨੂੰ ਇਹੋ ਜਿਹੀ ਟਿਫਨ ਆਇਆ ਕਿ ਗਰਮ ਰੋਟੀ ਹੋ ਜਾਂਦੀ ਹੈ ਸ਼ੂ ਦੇ ਵਿੱਚ ਲਾ ਕੇ।
ਹੂੰ ਹੂੰ,
ਤੇ ਟੀਚਰ ਉੱਥੇ ਵੀ ਸਕੂਲਾਂ ਵਿੱਚ ਵੀ ਇਦਾਂ ਦੇ ਫੈਸਿਲਿਟੀਆਂ ਆ ਗਈਆਂ ਕਿ ਉਹ ਗਰਮ ਕਰ ਕਰਕੇ ਰੋਟੀ ਦਿੰਦੇ ਆ।
ਠੀਕ ਹੈ।
ਤੇ ਹਾਂਜੀ, ਬੜਾ ਐਡਵਾਂਸ ਹੋ ਗਿਆ ਟਾਈਮ ਹੈ ਨਾ।
ਬਿਲਕੁਲ ਜੀ, ਓਵਨ ਰੱਖੇ ਉਹਨਾਂ ਨੇ। ਹੂੰ, ਚੱਲ ਛੇਤੀ ਕਰ, ਹਰਕਿਰਤ ਹੋ ਗਏ ਤਿਆਰ। ਕੇਸ ਕੀ ਬੰਨਾ ਜਾ ਕੇ ਉਹਦੇ।
ਮੇਰੀ ਰੋਟੀ ਤਿਆਰ ਆ ਤੇ ਚਲੋ। ਹਰਕਿਰਤ ਹੋ ਗਏ ਤਿਆਰ?
ਹਰਕਿਰਤ ਬੁੱਗੀ ਕਰੀ ਇੱਧਰ ਸੋਹਣੀ ਲੱਗੀ ਹੈ।
ਮੰਮਾ ਵੱਲ ਬੁੱਗੀ ਕਰ, ਮੰਮਾ ਵੱਲ ਬੁੱਗੀ ਕਰੋ ਥੋੜੀ ਜੀ।
ਹਰਕਿਰਤ
ਕਾਰਟੂਨ ਹੁਣ ਇੱਥੇ ਘਰੇ ਰਹਿ ਜਾਂਦੇ, ਉਹਦਾ ਧਿਆਨ ਕਾਰਟੂਨਾਂ ਦੇ ਵਿੱਚ ਆ।
ਕਾਰਟੂਨ ਇੱਥੇ ਰਹਿਣੇ ਹੁਣ।
ਕਾਰਟੂਨ ਇੱਥੇ ਰਹਿਣੇ ਹੁਣ ਪੁੱਤਰ ਪਿਆਰੇ।
ਛੱਡ ਕੇ ਲੈ ਕੇ
ਨਹੀਂ, ਹੁਣ ਨਾਲ ਨਹੀਂ ਕਰਨੇ ਹੈਗੇ।
ਮੈਂ ਤੈਨੂੰ ਆਖਿਆ ਛੱਡ ਕੇ।
ਅੱਛਾ ਠੀਕ ਆ,
ਚਲੋ ਚਲੋ ਛੱਡੋ, ਛੇਤੀ ਚੱਲ- ਛੇਤੀ ਚਲੋ।
ਠੀਕ ਆ।
ਅਜੇ ਤੱਕ ਫੋਨ ਨਹੀਂ ਆਇਆ ਤੇਰੇ ਦੋਸਤ ਦਾ। ਹਰ ਹਰਕਿਰਤ ਤੇਰੇ ਦੋਸਤ ਦਾ ਫੋਨ ਨਹੀਂ ਆਇਆ।
ਹੂੰ, ਅਜੇ ਨਹੀਂ ਆਇਆ, ਆਪੇ ਆ ਜਾਂਦਾ। ਲਓ ਜੀ, ਹਰਕਿਰਤ ਤੁਹਾਡਾ ਹੋ ਗਿਆ ਜੀ ਰੈਡੀ ਤੇ ਬੈਗ ਪਾ ਲਿਆ ਮੋਢਿਆਂ ਨੂੰ, ਹੈ ਤਿਆਰ ਆਪਣਾ ਹਰਕਿਰਤ।
ਸ਼ੇਰ ਸਿੰਘ ਤਿਆਰ ਹੈ ਪੂਰਾ, ਫਤਿਹ ਕਰਕੇ ਆਉਣੀ ਆ। ਅੱਜ ਦੀ ਕਲਾਸ ਫਤਿਹ ਕਰਕੇ ਆਉਣੀ।
ਹਰਕਿਰਤ ਭਰਤ ਮੋਰਚਾ ਫਤਿਹ ਕਰਕੇ ਆਉਣਾ, ਠੀਕ ਆ? ਉਹ
ਬੈਗ ਭਾਰਾ ਵਾ
ਬੈਗ ਭਾਰਾ ਆ। ਕਿੰਨੀਆਂ ਕਿਤਾਬਾਂ ਆ?
ਤੇ ਮੈਨੂੰ ਲੱਗਦਾ ਤਿੰਨ ਚਾਰ ਹੋਣੀਆਂ ਵਾ।
ਤਿੰਨ ਚਾਰ ਆ।
ਇੱਕ ਕਾਪੀ ਆ, ਹਾਂਜੀ, ਟਿਫਨ ਆ, ਟਿਫਨ ਦੇ ਨਾਲ ਨਾਲ ਵੇਟ ਹੋ ਗਿਆ ਵਾ।
ਹਾਂ, ਟਿਫਨ, ਹਾਂ ਰੋਟੀਆਂ ਪਾਈਆਂ ਨਾ ਵਿੱਚ ਫਿਰ ਦੋ।
ਤੇਰੀ ਰੋਟੀ ਟਿਫਨ ਚ ਪਾਤੀ ਆ, ਜਦੋਂ ਭੁੱਖੀ ਲੱਗੂਗੀ ਨਾ ਉਹਦੇ ਵਿੱਚ ਕੱਢ ਕੇ ਖਾ ਲਈ। ਮੈਮ ਨੂੰ ਕਿਹਾ ਮੈਨੂੰ ਭੁੱਖ ਲੱਗੀ ਆ, ਠੀਕ ਹੈ? ਜਦੋਂ ਭੁੱਖ ਲੱਗੂਗੀ ਉਦੋਂ ਮੈਮ ਨੂੰ ਕੀ ਕਹਿਣਾ?
ਠੀਕ ਹੈ। ਮੈਨੂੰ ਭੁੱਖ ਲੱਗੀ ਆ।
ਹਾਂ, ਭੁੱਖ ਲੱਗੀ ਆ।
ਹਾਂਜੀ
ਠੀਕ ਆ ਨਾ?
ਹਾਂ,
ਤੇ ਹੁਣ ਤੇਰੀ ਬੱਸ ਆਉਣ ਵਾਲੀ ਆ ਤੇ ਆਪਾਂ ਚੱਲੀਏ ਫਿਰ।
ਤੇ ਜਿੱਦਾਂ ਮੈਮ ਕਹੇਗੀ ਨਾ ਪੜ੍ਹਨ ਵਾਸਤੇ ਉਦਾਂ ਪੜ੍ਹ ਕੇ ਆਉਣਾ, ਠੀਕ ਹੈ?
ਸ਼ੈਤਾਨੀ ਨਹੀਂ ਕਰਨੀ, ਠੀਕ
ਏ ਬੀ ਸੀ।
ਇਹ ਵੀ ਪੜ੍ਹ ਕੇ ਆਉਣਾ।
ਆ ਨਾ?
ਨਾਲੇ ਥੋੜਾ ਜਿਹਾ ਖੇਡਣਾ।
ਹਾਂ, ਖੇਡਣਾ ਵੀ ਹੈ ਥੋੜਾ ਜਿਹਾ, ਠੀਕ ਆ?
ਹਾਂ, ਥੋੜਾ ਜਿਹਾ ਖੇਡਣਾ, ਕੋਈ ਗੱਲ ਨਹੀਂ, ਥੋੜਾ ਜਿਹਾ ਖੇਡ ਲਿਓ, ਠੀਕ ਹੈ?
ਤੇ ਸ਼ੈਤਾਨੀ ਨਹੀਂ ਕਰਨੀ ਉੱਥੇ ਜਾ ਕੇ, ਠੀਕ ਆ?
ਸ਼ੈਤਾਨੀ ਨਹੀਂ ਕਰਨੀ, ਕਿਸੇ ਬੱਚੇ ਨੂੰ ਮਾਰਨਾ ਨਹੀਂ, ਠੀਕ ਹੈ? ਓਕੇ।
ਬੱਚਾ ਹੀ ਆ ਗਿਆ ਨਿੱਕਾ ਉੱਥੇ।
ਉੱਥੇ ਬੜੇ ਬੱਚੇ ਨਿੱਕੇ ਨਿੱਕੇ,
ਬੜੇ ਬੱਚੇ ਕਿੰਨੇ ਕਿੰਨੇ ਸਾਰੇ
ਭਾਰ ਲੱਗਣ ਡਿਆ ਆ।
ਛੱਡ ਆਵਾਂਗੇ ਆਪੇ, ਹਨਾ?
ਹਾਂ, ਆਪੇ ਛੱਡ ਆਂਗੇ।
ਚਲੋ
ਲਓ ਜੀ, ਠੀਕ ਆ।
ਕੋਈ ਵੀ ਸ਼ੁਭ ਕੰਮ ਕਰਨ ਤੋਂ ਪਹਿਲਾਂ ਕਹਿੰਦੇ ਦਹੀਂ ਖਾਣਾ ਜ਼ਰੂਰੀ ਆ। ਸਾਡੀਆਂ ਮੰਮੀਆਂ ਵੀ ਸਾਨੂੰ ਖਵਾਲ ਕੇ ਭੇਜਦੀਆਂ ਹੁੰਦੀਆਂ ਸੀ।
ਪੇਪਰਾਂ ਦੇ ਵਿੱਚ ਪਹਿਲੇ ਦਿਨ ਦਹੀਂ ਖਾ ਕੇ ਜਾਣਾ।
ਸਹੀ ਗੱਲ ਆ। ਤੇ ਅੱਜ ਹਰਕਿਰਤ ਦਾ ਪਹਿਲਾ ਦਿਨ ਸਕੂਲੇ ਤੇ ਮੰਮੀ ਕਹਿੰਦੀ ਦਹੀਂ ਖਵਾਲ ਕੇ ਘੱਲਣਾ ਆ।
ਲਿਆਓ।
ਹਾਂਜੀ।
ਕਿਰਤ ਦਹੀਂ ਸਵਾਦ ਆ? ਹੈ ਓਏ?
ਮੰਮਾ ਦੀ ਆ ਗਈ ਆਪਦੀ ਵਿੱਚ।
ਉਹ ਮੰਮਾ ਕੋ ਵੀ ਖਾਓ। ਕਿਰਨ, ਅੱਜ ਹਰਕਿਰਤ ਸਕੂਲੇ ਗਿਆ ਆ ਤੇ ਮਗਰੋਂ ਫਿਰ ਕੰਮ ਹੋਣ ਡਿਆ ਆ ਬਹੁਤ ਜ਼ਿਆਦਾ।
ਬਹੁਤ ਜ਼ਿਆਦਾ ਵੇਟ ਹੋਣ ਦੀ ਕਿ ਛੇਤੀ ਛੇਤੀ ਆ ਜਿਓ।
ਅੱਜ ਪਹਿਲਾ ਦਿਨ ਆ ਜਿੱਦਣ ਹਰਕਿਰਤ ਸਕੂਲੇ ਗਿਆ ਤੇ ਸਾਡੇ ਤੋਂ ਇੰਨਾ ਚਿਰ ਦੂਰ ਰਿਹਾ ਆ।
ਹਾਂਜੀ ਹਾਂਜੀ, ਵੈਸੇ ਤੇ ਜਾਂਦਾ ਰਹਿੰਦਾ ਵਾ ਜਾਂ ਅਹ, ਆਂਢ ਗੁਆਂਢ ਵੀ ਜਾਂਦਾ ਰਹਿੰਦਾ ਤੇ ਨਾਨਕੇ,
ਤੇ ਆਂਢ ਗੁਆਂਢ ਦੀ ਗੱਲ ਹੋ ਰਿਹਾ, ਨਾਨਕਿਆਂ ਦੀ ਗੱਲ ਹੋ ਰਿਹਾ।
ਬਟ ਸਕੂਲ ਜਿਹੜਾ ਪਹਿਲੀ ਵਾਰੀ ਗਿਆ ਜਿੱਥੇ ਕੋਈ ਵੀ ਉਹਦਾ ਵਾਕਫ ਨਹੀਂ ਹੈਗਾ, ਬੇਵਾਕਫੀ।
ਸਕੂਲ ਹਾਂ, ਫਸਟ ਟਾਈਮ ਜਾਣਾ ਉਹਨੇ ਹਨਾ। ਹੁਣ ਘਰ ਆਉਂਦਾ ਤੇ ਫਿਰ ਵੇਖਦੇ ਆਂ ਵੀ ਕਿੱਦਾਂ ਦਾ ਰਿਸਪੌਂਸ ਕਰਦਾ, ਰੋਂਦਾ ਆਉਂਦਾ ਕਿ ਹੱਸਦਾ ਆਉਂਦਾ ਹੈ।
ਹਾਂਜੀ, ਪਾਪਾ ਹੱਸ ਕੇ ਆਏ,
ਠੀਕ, ਹੱਸਦਾ ਹੀ ਆਏਗੇ।
ਜਾਂਦਿਆਂ ਤੇ ਰੋਂਦਾ ਗਿਆ ਸੀ, ਦਿਲ ਨਹੀਂ ਲੱਗਣ ਡਿਆ ਕਿ ਕੀ ਕਿੱਦਾਂ ਤੇ ਚੁੱਪ ਵੀ ਕਰਾਇਆ।
ਹੂੰ
ਮੈਂ ਵਾਰ-ਵਾਰ ਨਾ ਨੂੰ ਇੱਕੋ ਗੱਲ ਕਹਿਣੀ ਨਾ ਫੋਨ ਲਾਓ, ਚੁੱਪ ਹੋ ਗਿਆ।
ਹੂੰ ਦੱਸਾਂ ਕੀ ਆ, ਉਹ ਬੱਸ 'ਚ ਬੈਂਦੀਆਂ ਸਾਰੇ ਰੋਣ ਲੱਗ ਪਿਆ ਸੀ ਤੇ।
ਲੋਕੀ ਮੰਮਾ ਕਹਿੰਦੇ ਆ, ਕਹਿੰਦਾ ਪਾਪਾ, ਕਿਉਂਕਿ ਮੈਂ ਉਹ ਚੜਾਉਣ ਗਈ ਨਾ, ਉਹਨੇ ਸੋਚਿਆ ਕਿ ਮੰਮਾ ਤੇ ਧੱਕੇ ਨਾਲ ਮੈਨੂੰ ਚੜਾਉਣ ਗਈ, ਪਾਪਾ ਨੂੰ ਆਵਾਜ਼ ਮਾਰਦਾ।
ਹਾਂ, ਰਹਿ ਗਏ ਦਸ ਪੰਦਰਾਂ ਮਿੰਟ, ਵੇਖਦੇ ਆ ਕਿੱਦਾਂ ਕਰਦਾ ਹੈ।
ਛੇਤੀ ਛੇਤੀ ਲੈ ਕੇ ਆਓ ਮੇਰਾ ਮੁੰਡਾ।
ਹੂੰ।
ਮੇਰਾ ਸ਼ੇਰ ਆ ਗਿਆ, ਆ ਗਿਆ ਸ਼ੇਰ। ਸਤਿ ਸ੍ਰੀ ਅਕਾਲ ਹਰਕਿਰਤ। ਕਿੱਥੇ? ਸਤਿ ਸ੍ਰੀ ਅਕਾਲ ਹਰਕਿਰਤ। ਕਿੱਥੇ ਕਿੱਥੇ ਗਿਆ ਸੀ ਤੂੰ?
ਐ ਜੇ
ਹਾਂ,
ਖੋਲੀਏ।
ਕੂਲੇ।
ਸਕੂਲੇ ਛੋੜਾ ਹੀ ਸਕੂਲ
ਭਾਜੀ ਸਤਿ ਸ੍ਰੀ ਅਕਾਲ ਜੀ।
ਸਕੂਲ
ਮਾਮਾ ਨੇ ਮਾਰਿਆ ਮੈਂ।
ਓ ਮੈਂ ਆਪਣੇ ਮਾਰਿਆ ਮੈਨੂੰ
ਓ
ਮਾਰਿਆ ਸੀ?
ਕਹਿੰਦਾ।
ਕਿਉਂ ਮਾਰਿਆ ਸੀ ਮੇਰੇ ਪੁੱਤ ਨੂੰ ਮੈਮ ਨੇ? ਆ ਕਿਉਂ ਮਾਰਿਆ? ਕੀ ਆਂਦੀ ਸੀ?
ਬਾਹਰ
ਬਾਹਰ ਚਲ ਗਿਆ?
ਦੋ।
ਕਿੱਥੇ ਗਿਆ ਸੀ?
ਮੈਂ ਮੈਂ ਘਰ ਹੀ ਜਾਣਾ ਏਦਾਂ ਕਰਦੇ।
ਲੱਗਦਾ ਮੈਂ ਘਰ ਹੀ ਜਾਣਾ।
ਹੂੰ,
ਫੇਰ ਤਾਂ ਮਾਰਿਆ ਸੀ ਮੇਰੇ ਪੁੱਤ ਨੂੰ। ਓਏ ਓਏ, ਮੈਮ ਨੇ ਮਾਰਿਆ ਮੇਰੇ ਪੁੱਤ ਨੂੰ।
ਅੱਛਾ।
ਵੇ ਬੁੱਗੀ, ਮੇਰੇ ਜੀ ਨੀ ਸੀ ਅੱਗਨ ਦਿਆ, ਮੇਰੇ ਜੀ ਨੀ ਸੀ ਅੱਗਨ ਦਿਆ।
ਲੈ ਪਾਪਾ ਜੀ ਜੀ। ਆਏ ਓਏ, ਤਾਂ ਝੋਲਾ ਤਾਂ ਲਾਈਏ।
ਯਈ
ਹਰਕਿਰਤ,
ਓਏ ਛੱਡ ਦੇ ਮੇਰੇ ਕੰਨ।
ਇਹ ਕੀ ਹੋਣ ਡਿਆ ਵਾ?
ਹਰਕੀਤ, ਕੀ ਕਰਨ ਡਿਆ ਵਾ?
ਓਏ ਤੈਨੂੰ ਮੈਡਮਾਂ ਦਾ ਗੁੱਸਾ ਤੂੰ ਮੇਰੇ ਤੇ ਕੱਢਣ ਡਿਆ। ਉਹ ਕੰਨ ਨਹੀਂ ਛੱਡਦੇ ਮੇਰੇ।
ਵੇ ਚੱਲਿਆ ਕਿੱਥੇ ਆ?
ਹਰਕਿਰਤ, ਮੇਰੀ ਗੱਲ ਸੁਣ।
ਓ ਹਾਏ, ਤੂੰ ਤੇ ਕੰਨ ਪੁੱਟ ਛੱਡੇ ਮੇਰੇ ਭਰਾ ਆਉਂਦਿਆਂ ਹੀ।
ਕੀ ਲਾਉਣਾ? ਅੱਧਾ ਕਿਲੋ, ਅੱਧਾ ਕਿਲੋ ਜੂਸ ਲਾਉਣਾ।
ਹੈਂ? ਹਾਂ, ਅੱਧਾ ਕਿਲੋ ਜੂਸ।
ਹਾਂਜੀ।
ਠੀਕ ਆ, ਉਹ ਨਾਲ ਆਲੂ ਗੰਢੇ ਆ ਗਏ ਆ।
ਹਾਂ।
ਥੱਪ ਉਹ ਪਿੱਛੇ ਮੋਟੇ ਗਲੀ ਤੇ ਲੱਗੇ ਆ ਜਾ।
ਹਾਂ, ਆ ਜਾਓ।
ਜੂਸ ਲਾ ਕੇ।
ਹਾਂ, ਜੂਸ ਲੈ ਕੇ ਆ ਜਾਓ।
ਚੱਲ ਜੂਸ।
ਚੱਲ ਬੁਲਟ ਸਟਾਰਟ ਕਰ ਲਾ।
ਹਾਂ।
ਕਾਹਤੇ ਜਾਣਾ ਈ?
ਹਾਂ, ਸੈਂਡਲ ਤੇ।
ਸੈਂਟਰ ਤੇ।
ਸਟੈਂਡਰ ਤੇ ਜਾਣਾ, ਸਟੈਂਡਰ ਤੇ, ਸਟੈਂਡਰ ਤੇ ਜਾਣਾ।
ਇਹ ਸਪਲੈਂਡਰ ਹੈ ਕਿਰਤ।
ਓ
ਆ
ਆ
ਆਓ ਸਟਾਰਟ।
ਦੋਡੇ ਦੀ ਦੂਧ।
ਆ ਮੇਰੇ ਕੰਨ ਪੁੱਟਦੇ ਹੀ ਉਹ।
ਆਓ ਸਟੈਂਡਰ।
ਸਾਡੇ ਘਰ ਪਾਣੀ ਆਏ।
ਆਏ, ਕੰਨ ਤੇ ਛੱਡਦੇ ਮੇਰੇ।
ਠੰਡ ਲਾਤਾ।
ਸਟੈਂਡ ਲਾਤਾ ਆ।
ਸਟੈਂਡ ਲਾਤਾ ਹੈ।
ਓ ਮਾਈ ਗॉड।
ਆਏ ਲਿਆਓ ਫਿਰ ਸੌਦਾ ਤੇ ਦੇ ਦੋ ਮੈਨੂੰ ਜਿਹੜਾ।
ਇੱਧਰ ਆ ਇੱਕ ਮਿੰਟ, ਇੱਥੇ ਬਹਿ ਇੱਕ ਮਿੰਟ। ਕਹਿ, ਅੱਜ ਮੈਂ ਸਕੂਲੋਂ ਪੜ੍ਹ ਕੇ ਆਇਆ ਆ।
ਮੋਟਰਸਾਈਕਲ ਲਬਾਣਾ।
ਸੋ ਇਹ ਆ ਜੀ ਗੱਲਬਾਤ। ਕਿਤ ਮਰ ਜੇ ਐਂਡ ਕਰ ਦਈਏ ਤੇ ਠੀਕ ਆ ਜੀ। ਕਹਿ ਸਾਰਿਆਂ ਨੇ ਵਲੋਗ ਮੇਰਾ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਕਹਿ ਕਹਿ ਵਲੋਗ ਸ਼ੇਅਰ ਕਰ ਦਿਓ।
ਬਾਏ ਬਾਏ। ਵੋਗ ਸ਼ੇਅਰ ਕਰ ਦਿਓ।
ਹਾਂ, ਤੇ ਜਲਦੀ ਮਿਲਦੇ ਆ ਨੈਕਸਟ ਵਲੋਗ 'ਚ।
Bye bye
ਕਹਿ ਦੇ ਫਿਰ ਇੱਕ ਵਾਰ
ਮੋਟਰਸਾਈਕਲ ਲਬਾਣਾ।
ਮੋਟਰਸਾਈਕਲ। ਚਲੋ ਠੀਕ ਹੈ ਜੀ, ਕਰਦੇ ਆ ਵਲੋਗ the and ਤੇ ਜਲਦੀ ਮਿਲਦੇ ਆ ਨੈਕਸਟ ਵਲੋਗ ਦੇ ਵਿੱਚ। ਓਕੇ ਜੀ, ਬਾਏ ਬਾਏ ਸਾਰਿਆਂ ਨੂੰ,
bye bye.
Motorcycle bye.
Bye.
Bye.